ਪੰਜਾਬ ਦੇ ਪੰਜਾਬ ਦੇ ਵਿੱਚ ਇੱਕ ਨੰਬਰ ਉੱਤੇ ਤਾਂ ਗੱਲ ਇਹ ਹੈ ਜੀ ਜੀ ਇੱਕ ਨੰਬਰ ਤੇ ਤੇ ਗੱਲ ਇਹ ਹੈ ਕਿ ਧਰਮ ਪ੍ਰਚਾਰ ਦੀ ਲਹਿਰ ਚੱਲ ਰਹੀ ਹੈ ਠੀਕ ਹੈ ਜੀ ਧਰਮ ਪਰਿਵਰਤਨ ਜਿਹੜਾ ਹੋ ਰਿਹਾ ਪਿਛਲੇ ਕਈ ਸਾਲਾਂ ਤੋਂ ਉਹਦੇ ਵਾਸਤੇ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕਰਨੀ ਬੜੀ ਜ਼ਰੂਰੀ ਹੈ ਉੱਤੇ ਨਸ਼ਿਆਂ ਦਾ ਵੀ ਬੋਲਬਾਲ ਹੈ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਵੀ ਬਚਾਉਣਾ ਹੈ ਤੇ ਧਰਮ ਪਰਿਵਰਤਨ ਦੀ ਜਿਹੜੀ ਲਹਿਰ ਹੈ ਉਹਦੇ ਤੋਂ ਵੀ ਬਚਾਉਣਾ ਹੈ ਉਹਦੇ ਵਾਸਤੇ ਸਿੰਘ ਸਾਹਿਬ ਹੋਣਾ ਉਦਮ ਕੀਤਾ ਵੀ ਸਿੱਖੀ ਦੀ ਲਹਿਰ ਸ਼ੁਰੂ ਕਰੀਏ ਤੇ ਮੈਨੂੰ ਵੀ ਉਹਨਾਂ ਨੇ ਸਰਦਾ ਦਿੱਤਾ ਮੈਂ ਆਪਣਾ ਪੱਖ ਰੱਖਣ ਵਾਸਤੇ ਆਇਆ ਤੇ ਉਹਨਾਂ ਨੇ ਜੋ-ਜੋ ਮੈਨੂੰ ਪੁੱਛਿਆ ਪੰਥ ਦੇ ਵਡੇਰੇ ਹੇਤਾਂ ਨੂੰ ਮੁੱਖ ਰੱਖਦੇ ਆਂ ਪੰਜਾਬ ਦੀ ਜਵਾਨੀ ਨੂੰ ਵੇਖਦੇ ਆਂ ਧਰਮ ਪਰਵਰਤਨ ਦੀ ਵੱਧ ਰਹੀ ਲਹਿਰ ਨੂੰ ਵੇਖਦੇ ਆਂ ਮੈਂ ਜਾਣੇ ਅਣਜਾਣੇ ਜੇ ਕੋਈ ਮੇਰੇ ਸ਼ਬਦ ਅਪਸ਼ਬਦ ਹੋਏ ਉਹਦੀ ਮੈਂ ਖਿਮਾ ਜਾਂਚਨਾ ਕੀਤੀ ਹੈ ਸਿਰਫ ਇਸ ਲਈ ਕਿ ਅੱਜ ਬੜੀ ਵੱਡੀ ਲੋੜ ਹੈ ਕਿ ਪ੍ਰਚਾਰ ਦੀ ਲਹਿਰ ਪੰਜਾਬ 'ਚ ਸ਼ੁਰੂ ਕੀਤੀ ਜਾਵੇ 20 20 ਸਾਲਾਂ ਦਾ 20 ਸਾਲਾਂ ਦਾ ਮੇਰਾ ਪਰ ਧਰਮ ਪ੍ਰਚਾਰ ਦਾ ਤਜਰਬਾ ਹੈ ਲੱਖਾਂ ਲੋਕਾਂ ਨੂੰ ਅਸੀਂ ਅਮਰਤ ਸ਼ਕਾਇਆ ਹੈ ਤੇ ਹੁਣ ਅਸੀਂ ਤਕੜੇ ਹੋ ਕੇ ਅਮਰ ਸੰਚਾਰ ਕਰਾਵਾਂ ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆ ਵਾਲੇ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਜਿੱਥੇ ਸਿੰਘ ਸਹਿਬਾਨਾਂ ਦੀ ਇੱਕ ਬੈਠਕ ਹੋਈ ਹੈ ਤਾਂ ਉਸ ਬੈਠਕ ਤੋਂ ਬਾਅਦ ਸਿੰਘ ਸਹਿਬਾਨਾਂ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਤਾਂ ਦੱਸਦੇ ਇਹ ਕਿ ਸਿੱਖ ਪ੍ਰਚਾਰਕ ਰਣਜੀਤ ਸਿੰਘ ਟਰੜੀਆਂ ਵਾਲੇ ਤਖਸ਼ਿਦ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੇ ਗਿਆਨੀ ਗੁਰਮukh ਸਿੰਘ ਤੇ ਦਿੱਲੀ ਦੇ ਸਿੱਖਾਗੂ ਹਰਵਿੰਦਰ ਸਿੰਘ ਨੂੰ ਧਾਰਮਿਕ ਸਜ਼ਾ ਲਗਾਈ ਗਈ। ਅੰਮ੍ਰਿਤਸਰ ਦੇ ਵਿੱਚ ਅਕਾਲ ਤਖ਼ਤ ਸਾਹਿਬ ਤੇ ਬੁੱਧਵਾਰ ਨੂੰ ਪੰਜ ਸਿੰਘ ਸਭਾਨਾ ਦੀ ਬੈਠਕ ਹੁੰਦੀ ਹੈ ਜਿਸ ਦੇ ਵਿੱਚ ਕੀ ਸਿੱਖ ਪ੍ਰਚਾਰਕ ਰਣਜੀਤ ਸਿੰਘ ਟਰੜੀਆਂ ਵਾਲੇ ਜੋ ਕਿ ਅਕਾਲ ਤਖ਼ਤ ਸਾਹਮਣੇ ਪੇਸ਼ ਹੁੰਦੇ ਨੇ ਇਸ ਦੇ ਦਰਮਿਆਨ ਤਖਸ਼ਿਦ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਮukh ਸਿੰਘ ਤੇ ਦਿੱਲੀ ਦੇ ਸਿੱਖਾਗੂ ਹਰਵਿੰਦਰ ਸਿੰਘ ਨੂੰ ਧਾਰਮਿਕ ਸਜ਼ਾ ਲਗਾ ਦਿੱਤੀ ਗਈ। ਤਖਤ ਪਟਨਾ ਸਾਹਿਬ ਦਾ ਜਥੇਦਾਰ ਅੰਜੀਤ ਸਿੰਘ ਤੇ ਲੱਗੇ ਦੋਸ਼ ਸਾਬਤ ਨਹੀਂ ਹੋਏ ਜਿਸ ਦੇ ਚਲਦੇ ਉਹਨਾਂ ਨੂੰ ਮਾਫ ਕਰ ਦਿੱਤਾ ਗਿਆ ਤੇ ਹੁਣ ਉਹ ਧਰਮ ਪ੍ਰਚਾਰ ਕਰ ਸਕਦੇ ਨੇ। ਤੇ ਦੱਸਦੇ ਯੇ ਕਿ ਤਖਤ ਪਟਨਾ ਸਾਹਿਬ ਦੇ ਬਲਦੇਵ ਸਿੰਘ ਨੂੰ ਅਕਾਲ ਤਖਤ ਸਾਹਿਬ ਪੇਸ਼ ਹੁੰਦੇ ਹੁਕਮ ਦਿੱਤੇ ਗਏ ਨੇ। ਉੱਥੇ ਹੀ ਗੁਰਦੁਆਰਾ ਰਕਾਬਗਨ ਸਾਹਿਬ ਦੇ ਕਰਮਚਾਰੀ ਬਲਬੀਰ ਸਿੰਘ ਨੂੰ ਵੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੁੰਦੇ ਆਦੇਸ਼ ਮਿਲੇ ਨੇ। ਸਪੰਨ ਸਿੰਘ ਸਹਿਬਾਨਾ ਦੇ ਵੱਲੋਂ ਟਰੱਡੀਆਂ ਵਾਲੇ ਦੇ ਪ੍ਰਚਾਰ ਤੇ ਜੋ ਰੋਕ ਲੱਗੀ ਸੀ ਹਾਲਾਂਕਿ ਉਸ ਰੋਕ ਨੂੰ ਹਟਾ ਦਿੱਤਾ ਗਿਆ ਜੀ ਇਹਨਾਂ ਸਮਾਂ ਕੋ ਲੱਗਿਆ ਨਹੀਂ ਇਹਦਾ ਇਹਨਾਂ ਸਮਾਂ ਕੋ ਲੱਗਿਆ ਜੀ ਤੁਹਾਨੂੰ ਇਹਦਾ ਇਹਦਾ ਕਾਰਨ ਇਹ ਓਦੋਂ ਦੇ ਹਾਲਾਤ ਹੋਰ ਸੀ ਠੀਕ ਹੈ ਜੀ ਇਹ 2020 ਦੀ ਗੱਲ ਹੈ ਜਿਸ ਵੇਲੇ ਪਾਬੰਦੀ ਲੱਗੀ ਸੀ ਪਰ ਜਿਹੜੇ ਹਿਸਾਬ ਨਾਲ ਧਰਮ ਪਰਵਰਤਨ ਹੁਣ ਜ਼ਿਆਦਾ ਹੋ ਰਿਹਾ ਤੇ ਉਹਦੇ ਵਾਸਤੇ ਸਾਨੂੰ ਫੈਸਲੇ ਬਦਲਨੇ ਵੀ ਪੈਂਦੇ ਆ ਤੇ ਸਿੰਘ ਸਾਹਿਬ ਨੇ ਜਿਹੜੀ ਸੁਹਿਰਦਤਾ ਵਿਖਾਈ ਹੈ ਆਵਾਜ਼ ਮਾਰੀ ਹੈ ਸਾਡਾ ਪੱਖ ਸੁਣਿਆ ਉਹ ਮੈਨੂੰ ਚੰਗਾ ਲੱਗਦਾ ਹੈ ਕਿ ਸਰਕਾਰ ਸਾਹਿਬ ਦੀ ਗਵਾਈ ਇਹ ਪ੍ਰਚਾਰ ਦੀ ਜਿਹੜੀ ਲਹਿਰ ਹੈ ਉਹਨੂੰ ਹੋਰ ਮਜ਼ਬੂਤੀ ਮਿਲੂ ਬਹੁਤ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਕਰਾਂਗੇ ਇਹ ਫੈਸਲਾ ਠੀਕ ਹੈ ਮੈਂ ਹਾਂ ਇਹ ਫੈਸਲਾ ਠੀਕ ਹੈ ਜਿਹੜੇ ਸਾਰਿਆਂ ਨੂੰ ਕਤਰ ਕੀਤਾ ਜਾ ਰਿਹਾ ਹੈ ਕਿਉਂਕਿ ਵੱਡਾ ਹਾਂ ਬਹੁਤ ਸੋਹਣੀ ਗੱਲ ਬਹੁਤ ਸੋਹਣੀ ਗੱਲ ਹੈ ਸਾਰੇ ਪ੍ਰਚਾਰਕਾਂ ਨੂੰ ਕੰਮਰ ਕੱਸੇ ਕਰਨੇ ਚਾਹੀਦੇ ਆ ਬੋਲਦਿਆਂ ਕਈ ਵਾਰੀ ਜਾਣੇ ਅਣ ਜਾਣੇ ਸਾਥੋਂ ਭੁੱਲਾ ਵੀ ਹੋ ਜਾਂਦੀਆਂ ਕੋਈ ਸ਼ਬਦ ਤਲਖੀ ਵਿੱਚ ਬੋਲੇ ਜਾਂਦੇ ਆ ਉਹ ਮੈਂ ਅਕਾਲ ਤਖਤ ਸਾਹਿਬ ਤੇ ਵੀ ਬੋਲ ਕੇ ਆਇਆ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਪੰਥ ਤੋਂ ਤੱਕ ਜਥੇ ਬੰਦੀਆਂ ਤੋਂ ਵੀ ਮੈਂ ਖੇਮਾਂ ਦੀ ਜਾਂਚ ਨਾ ਕਰਦਾ ਧਾਰਮਿਕ ਸਜ਼ਾ ਨਹੀਂ ਉਹਨਾਂ ਨੇ ਸਿਰਫ ਆਪਣਾ ਸਿਰਫ ਦੇਖ ਕਰਾਉਣ ਦੀ ਗੱਲ ਕੀਤੀ ਸੀ ਉਹ ਦੇਖ ਕਰਾ ਤਕਸਾਲ ਦੇ ਸਾਲ ਦੇ ਨਾਲ ਜੋ ਵਿਵਾਦ ਹੋਦਾ ਨਹੀਂ ਵਧੀਆ ਗੱਲ ਤਾਂ ਇਹ ਹੈ ਇੱਕ ਇੱਕ ਮਿੰਟ ਇੱਕ ਮਿੰਟ ਵਧੀਆ ਇੱਕ ਸਾਲ ਦੇ ਨਾਲ ਤੁਹਾਡਾ ਵਿਵਾਦ ਬੜੇ ਚਿਰ ਤੋਂ ਰਿਹਾ ਹੈ ਉਹ ਤੇ ਤੋਂ ਕੀ ਸਟੈਂਡ ਹੈ ਜੀ ਇਹ ਅਕਾਲ ਤਖਤ ਸਾਹਿਬ ਵਾਲਾ ਮਸਲਾ ਵੱਖਰਾ ਹੈ ਜੀ ਜੀ ਆ ਸਾਹਮਣੇ ਬਾਬਾ ਜਰਨੈਲ ਸਿੰਘ ਉਹਨਾਂ ਦੀ ਥਾਂ ਬਣੀ ਹੈ ਜੀ ਜੀ ਅਸੀਂ ਇਸ ਜ ਦਾ ਸਤਿਕਾਰ ਕਰਦੇ ਆ ਯਾਰ ਇੱਥੇ ਰੱਖੋਗੇ ਤੇ ਫੋਨ ਅਸੀਂ ਮੈਂ ਬੇਨਤੀ ਕਰਦਾ ਕਿ ਜਿਵੇਂ ਮੈਂ ਆਪਣਾ ਵੱਡਾ ਦਿਲ ਕਰਕੇ ਗਲਤੀਆਂ ਕੀਤੀਆਂ ਨਾ ਕੀਤੀਆਂ ਫਿਰ ਵੀ ਆ ਕੇ ਆਪਣੇ ਸ਼ਬਦ ਸ਼ਬਦਾਂ ਦੀ ਖਿਮਾ ਮੰਗੀ ਹੈ ਤੇ ਟਕਸਾਲ ਦੇ ਮੁਖੀ ਟਕਸਾਲ ਦੇ ਮੁਖੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੁਣਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਉਹ ਜਿੱਦਾਂ ਮੈਂ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ ਉਹ ਆਪਣੀਆਂ ਚਲਾਈਆਂ ਗੋਲੀਆਂ ਦੀ ਤੇ ਸ਼ਬੀਲ ਜਿਹੜੀ ਉਹਨਾਂ ਨੇ ਦਾ ਨਾਮ ਕੀਤੀ ਸੀ ਉਹ ਮੇਰੇ ਕੋਲੋਂ ਨਾ ਮੰਗਣ ਅਕਾਲ ਤਖਤ ਸਾਹਿਬ ਤੇ ਆ ਕੇ ਸ਼ਬੀਲ ਬਾਰੇ ਗੱਲ ਕਰ ਦੇਣ ਵੀ ਉਹ ਜੋ ਹੋਇਆ ਸੀ ਠੀਕ ਨਹੀਂ ਜੇ ਮੈਂ ਆ ਕੇ ਆਪਣੇ ਸ਼ਬਦਾਂ ਦੀ ਬੋਲੇ ਉਹ ਸ਼ਬਦਾਂ ਦੀ ਵਾਸਤੇ ਮੈਂ ਮਾਫੀ ਮੰਗ ਸਕਦਾ ਖੜਾ ਹੋ ਸਕਦਾ ਪੰਥ ਦੇ ਵਡੇਰੇ ਹਿਤਾਂ ਲਈ ਤੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਉਸ ਵੇਲੇ ਗੋਲੀਆਂ ਚੱਲੀਆਂ ਕਿਸੇ ਦਾ ਪੁੱਤ ਮਰਿਆ ਕਿਸੇ ਦਾ ਪਿਓ ਮਰਿਆ ਕਿਸੇ ਦਾ ਭਰਾ ਮਰਿਆ ਤੇ ਉਹਦੇ ਵਾਸਤੇ ਵੀ ਉਹ ਵੀ ਕਹਿਣ ਵੀ ਸਾਡੇ ਤੋਂ ਇਹ ਠੀਕ ਨਹੀਂ ਹੋਇਆ ਉਹ ਹੋਰ ਵੀ ਚੰਗੀ ਗੱਲ ਹੋਏਗੀ ਤੇ ਪੰਥ ਦੇ ਵਿੱਚ ਇੱਕਾ ਕਿ ਉਹਨਾਂ ਨੇ ਵੀ ਇਹ ਗੱਲ ਮੰਨੀ